ਦੇਸ਼ ਦੁਨੀਆ ਦੇ ਵਿੱਚ ਵਸਦੇ ਸਾਰੇ ਨੇਚਰ ਲਵਰ ਦੋਸਤਾਂ ਨੂੰ, ਤੁਹਾਡੇ ਸ਼ੁਭ ਚਿੰਤਕ ਵਾਤਾਵਰਨ ਪ੍ਰੇਮੀਆਂ ਨੂੰ ਸਤਪਾਲ ਸਿੰਘ ਦੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਕੁਝ ਦੋਸਤਾਂ ਦਾ ਸਵਾਲ ਸੀ ਕਿ ਪੰਜ ਬੂਟੇ ਤੇਰਾਂ ਸੌ ਰੁਪਏ ਦੇ ਵਿੱਚ ਕਿਵੇਂ ਪਾਲੋਗੇ? ਉਹ ਤੁਹਾਨੂੰ ਅੱਜ ਕਲੀਅਰ ਕਰਨ ਲੱਗੇ ਆ ਵੀ ਆਹ ਜਿਵੇਂ ਡੱਲਾ ਰੋਡ ਕੋਠੇ ਰਾਣਾ ਪਿੰਡ ਦੀ ਪੰਚਾਇਤ ਨੇ ਇਹ ਜਗ੍ਹਾ ਦਿੱਤੀ ਆ ਤੇ ਇੱਥੇ ਗ੍ਰੀਨ ਪੰਜਾਬ ਮਿਸ਼ਨ ਟੀਮ ਨੇ ਬੂਟੇ ਸੰਭਾਲਣੇ ਆ। ਇੱਥੇ ਤੁਹਾਡੇ ਨਾਂ ਦੇ ਅਸੀਂ ਉਹ ਸਾਹਮਣੇ ਫਲੈਕਸ ਲੱਗੇ ਹੋਏ ਆ, ਉਹਨਾਂ ਫਲੈਕਸਾਂ ਦੇ ਵਿੱਚ ਤੁਹਾਡੇ ਨਾਮ ਦੇ ਪੰਜ ਬੂਟੇ ਤੁਹਾਡਾ ਲਿਖ ਕੇ ਜ਼ਿਕਰ ਪਾਲਾਂਗੇ, ਟਰਸਟ ਪਾਲੂਗਾ। ਪਰ ਜੇ ਕਈ ਵੀਰ ਕਹਿੰਦੇ ਆ ਵੀ ਆਹ ਫੜ ਸਤਪਾਲ ਤੇਰਾਂ ਸੌ ਰੁਪਏ ਆ ਤੇ ਮੇਰੇ ਨਾਂ ਦੇ ਫਲਾਨੇ ਥਾਂ ਤੇ ਜਾ ਕੇ ਪੰਜ ਬੂਟੇ ਪਾਲ ਦਿਓ, ਵੀਰੇ ਨਹੀਂ ਹੋਣਾ। ਤੁਸੀਂ ਆਪ ਸੋਚੋ ਵੀ ਤੇਰਾਂ ਸੌ ਰੁਪਏ ਦੇ ਵਿੱਚ ਦੋ ਸਾਲ ਇੱਕ ਬੂਟੇ ਨੂੰ ਕਿਵੇਂ ਸੰਭਾਲਿਆ ਜਾ ਸਕਦਾ? ਬੰਦੇ ਨੇ ਵੀ ਜਾਣਾ, ਬੰਦੇ ਦੀ ਦਿਹਾੜੀ, ਪੈਟਰੋਲ, ਪਾਣੀ ਲਾਉਣਾ, ਹਨਾ, ਨਹੀਂ ਆਉਣਾ। ਉਹ ਬਲਕ ਦੇ ਵਿੱਚ ਜਿਵੇਂ ਜੰਗਲ ਦੇ ਵਿੱਚ ਤੁਹਾਡੇ ਨਾਂ ਦੇ ਪੰਜ ਬੂਟੇ ਤੇਰਾਂ ਸੌ ਚ ਪਾਲੇ ਜਾ ਸਕਦੇ ਆ। ਉਹ ਇੱਥੇ ਜਿਵੇਂ ਅਸੀਂ ਹੁਣ ਇਹਦੀ ਬਾੜ ਕਰਨੀ ਆ, ਹਨਾ, ਆਹ ਬਾੜ ਕੀਤੀ ਆ, ਬੱਕਰੀਆਂ ਵੜਦੀਆਂ ਸੀਗੀਆਂ, ਪੋਲ ਲਾਏ ਆ, ਤਾਰਾਂ ਲਾਈਆਂ ਨਾ, ਬੱਕਰੀਆਂ ਲਾਈਆਂ ਆ। ਹੁਣ ਪਾਣੀ ਭਰ ਟੈਂਕੀ ਪਾਣੀ ਇੱਥੇ ਢਾਬ ਦਾ ਪਾਣੀ ਸੁੱਕ ਗਿਆ ਤੇ ਪਾਣੀ ਟੈਂਕੀ ਭਰ ਕੇ ਲਿਆਂਦੀ ਗਈ ਆ। ਤੇਲ ਲੱਗਣਾ ਵਾ, ਬੰਦਿਆਂ ਦੀ ਦਿਹਾੜੀ ਲੱਗਣੀ ਆ, ਸਟਿੱਕਾਂ ਬੰਨੀਆਂ ਜਾ ਰਹੀਆਂ ਵਾ। ਤੇ ਮੈਂ ਤੁਹਾਨੂੰ ਦੱਸਦਾ ਵੀ ਬੰਦੇ ਵਿੱਚ ਲੋਕ ਕਹਿੰਦੇ ਸੀਗੇ ਦੋਸਤ ਵੀ ਜਿਹੜਾ ਤੇਰਾਂ ਸੌ ਰੁਪਏ ਬੂਟੇ ਦੇ ਹਿਸਾਬ ਨਾਲ ਤਾਂ ਬਹੁਤ ਪੈਸੇ ਹੋ ਜਾਣਗੇ। ਯਾਰ ਬਹੁਤ ਕਿੱਥੋਂ ਆ, ਹਜੇ ਅਸੀਂ ਪੋਲਾਂ ਦੇ ਪੈਸੇ ਦੇਣੇ ਆ, ਤਾਰਾਂ ਦੇ ਪੈਸੇ ਦੇਣੇ ਆ, ਸਟਿੱਕਾਂ ਦੇ ਪੈਸੇ ਹਜੇ ਬਾਕੀ ਰਹਿੰਦੇ ਆ ਦੇਣ ਵਾਲੀ ਪੇਮੈਂਟ। ਇਹ ਬਹੁਤ ਬੂਤ ਕੋਈ ਨਹੀਂ, ਜੇ ਆਪਾਂ ਸੌ ਬੰਦੇ ਨੂੰ ਜਾ ਕੇ ਦਸ ਬੰਦੇ ਆਉਣਗੇ ਤਾਂ ਕਿਤੇ ਆ। ਹਜੇ ਢਾਬ ਦੇ ਵਿੱਚ ਸਿਰਫ ਤਿੰਨ ਬੰਦਿਆਂ ਦੀ ਆਏ ਆ ਪੈਸੇ, ਜਿਹੜੀ ਢਾਬ ਵਾਲੇ ਬੂਟੇ ਲੱਗਣ ਵਾਲੇ ਆ, ਤੇ ਆਪਾਂ ਨੂੰ ਬਹੁਤ ਲੱਗਣ ਲੱਗ ਜਾਂਦੇ ਆ। ਕੈਲਕੂਲੇਟ ਆਪਾਂ ਹਜ਼ਾਰ ਬੂਟ ਬੂਟੇ ਦੇ ਨਾਲ ਕਰ ਲੈਂਦੇ ਆ ਨਾਲ ਦੀ ਨਾਲ ਹੀ, ਪਰ ਦੇਣੇ ਪੰਜ ਬੂਟਿਆਂ ਦੇ ਵੀ ਆਪਾਂ ਸੇਵਾ ਨਹੀਂ ਹੁੰਦੀ। ਤੇ ਮੈਂ ਬੇਨਤੀ ਕਰੂੰਗਾ ਸਬਸਕ੍ਰਾਈਬ ਜ਼ਰੂਰ ਕਰ ਲਓ, ਸਾਡਾ ਹੱਕ ਬਣਦਾ ਵਾ ਯਾਰ, ਤੁਹਾਡੇ ਸਾਹਾਂ ਲਈ ਕੰਮ ਕਰਦੇ ਆ। ਸਬਸਕ੍ਰਾਈਬ ਕਰੋ, ਇਹਨੂੰ ਸ਼ੇਅਰ ਕਰੋ ਤੇ ਜਗਰਾਵਾਂ ਵਾਲਿਆਂ ਵਾਸਤੇ ਸੁਨਹਿਰੀ ਮੌਕਾ ਵਾ, ਇੱਥੇ ਜੰਗਲ ਵਾਲ ਪਾਲ ਰਿਹਾ ਵਾ, ਤੁਹਾਡੇ ਨਾਂ ਦੇ ਪੰਜ ਬੂਟੇ ਅਸੀਂ ਪਾਲਾਂਗੇ, ਟਰਸਟ ਪਾਲੂਗਾ। ਅਸੀਂ ਇੰਨਾ ਕਰ ਸਕਦੇ ਹਾਂ, ਤੁਸੀਂ ਇੰਨਾ ਕੁ ਜ਼ਰੂਰ ਕਰ ਸਕਦੇ ਹੋ। ਤੇ ਜਿਹੜੇ ਵੀਰ ਪੰਜ ਬੂਟੇ, ਦਸ ਬੂਟੇ, ਪੰਦਰਾਂ ਬੂਟੇ, ਪੰਜਾਹ ਬੂਟੇ ਚਾਹੀਦੇ ਆ, ਉਹ ਆਪਣੇ ਤੁਸੀਂ ਆਪ ਪਾਲਣੇ ਆ। ਪਰ ਜੇ ਟਰਸਟ ਤੋਂ ਪੁਲਵਾਉਣੇ ਆ ਵੀ ਟਰਸਟ ਪਾਲੇ ਸਾਡੇ ਬੂਟੇ, ਤਾਂ ਘੱਟੋ ਘੱਟ ਡੇਢ ਸੌ ਬੂਟਾ ਹੋਵੇ, ਫਿਰ ਟਰਸਟ ਉੱਥੇ ਪਾਲਣ ਜਾ ਸਕਦਾ ਵਾ ਹੋਰ ਕਿਸੇ ਜਗ੍ਹਾ ਤੇ। ਪੰਜ ਬੂਟੇ ਪਾਲਣ ਦੇ ਲਈ ਮੈਂ ਮਾਫੀ ਚਾਹੂੰਗਾ ਵੀ ਨਹੀਂ ਪਾਲਣੇ, ਹਨਾ। ਤੇ ਇੱਥੇ ਜ਼ਰੂਰ ਆਪਣੇ ਆਪਣੇ ਨਾਮ ਦਾ ਆ ਨੇੜੇ ਨੇੜੇ ਨਗਰਾਂ ਵਾਲੇ, ਹਨਾ, ਜਗਰਾਵਾਂ ਤੇ ਤੇ ਆਸ-ਪਾਸ ਦੇ ਪਿੰਡਾਂ ਵਾਲੇ ਜ਼ਰੂਰ ਆਪਣੇ ਨਾਂ ਦੇ ਪੰਜ ਪੰਜ ਬੂਟੇ ਜ਼ਰੂਰ ਪਲਵਾਓ ਤੇ ਸਾਡਾ ਸਾਥ ਦਿਓ। ਅਸੀਂ ਤੁਹਾਡੇ ਲਈ ਕੰਮ ਕਰ ਰਹੇ ਹਾਂ। ਸਾਹ ਮੈਂ ਇਕੱਲੇ ਨੇ ਨਹੀਂ ਲੈਣੇ ਜਾਂ ਸਾਹ ਇਕੱਲੇ ਗ੍ਰੀਨ ਪੰਜਾਬ ਮਿਸ਼ਨ ਟੀਮ ਵਾਲੇ ਲੈਣੇ, ਤੁਹਾਨੂੰ ਵੀ ਉਨੀ ਹੀ ਆਕਸੀਜਨ ਦੇਣੀ ਆ ਇਹਨਾਂ ਨੇ ਤੇ ਸਾਨੂੰ ਵੀ ਉਨੀ ਹੀ ਦੇਣੀ ਆ। ਸਾਨੂੰ ਇਹਨਾਂ ਨੇ ਪੁੱਛਣਾ ਨਹੀਂ ਵੀ ਤੁਸੀਂ ਲਾਏ ਆ ਤੇ ਤੁਹਾਨੂੰ ਅਸੀਂ ਵੱਧ ਦਿੰਨੇ ਆ, ਨਹੀਂ ਦੇਣੀ, ਸਭ ਨੂੰ ਬਰਾਬਰ ਦੇਣੀ ਆ। ਤੇ ਬਰਾਬਰ ਦੇ ਲਈ ਜਿਹੜੇ ਬੰਦੇ ਚਾਹੁੰਦੇ ਆ ਵੀ ਹਾਂ ਬਰਾਬਰ ਅਸੀਂ ਲੈਣੀ ਆਕਸੀਜਨ, ਘੱਟੋ ਘੱਟ ਇਸ ਵੀਡੀਓ ਨੂੰ ਸਬਸਕ੍ਰਾਈਬ ਕਰੋ, ਸਾਨੂੰ ਫੋਲੋ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਤੇ ਆਪਣੇ ਨਾਮ ਦੇ ਪੰਜ ਬੂਟੇ ਸਾਡੇ ਕੋਲੇ ਕਮੈਂਟ ਕਰਕੇ ਪਚਾਨਵੇਂ ਜ਼ੀਰੋ ਤੇਰਾਂ ਬਾਹਠ ਜ਼ੀਰੋ ਛਿਹੱਤਰ ਤੇ ਬੁੱਕ ਕਰਵਾਓ। ਧੰਨਵਾਦ।